ਗੁਰੂ ਨਾਨਕ ਦੇਵ ਜੀ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਨੂੰ ਸਵੇਰ ਵੇਲੇ ਉਸੇ ਸਮੇਂ ਜੋਤੀ ਜੋਤ ਸਮਾ ਗਏ, ਜਿਸ ਨੂੰ ਬਹੁਤ ਚੰਗਾ ਸਮਝਦੇ ਸਨ ਤੇ ਅੰਮ੍ਰਿਤ ਵੇਲਾ ਕਿਹਾ ਕਰਦੇ ਸਨ। ਜਿਸ ਸ਼ਖਸੀਅਤ ਨੇ ਹਿੰਦੂਆਂ ਤੇ ਮੁਸਲਮਾਨਾਂ ਦੇ ਮਿਲਾਪ ਨੂੰ ਆਪਣਾ ਉਦੇਸ਼ ਬਣਾਇਆ ਹੋਇਆ ਸੀ, ਉਹਨਾਂ ਦਾ ਅੰਤ ਸਮਾਂ ਵੀ ਬੜੇ ਵਧੀਆ ਢੰਗ ਨਾਲ ਹੋਇਆ ਸੀ। ਮੁਸਲਮਾਨਾਂ ਨੇ ਕਿਹਾ, ਅਸੀਂ ਉਹਨਾਂ ਨੂੰ ਦਫ਼ਨ ਕਰਾਂਗੇ। ਗੁਰੂ ਨਾਨਕ ਨੇ ਕਿਹਾ, ਤੁਸੀਂ ਇੱਕ ਇੱਕ ਪਾਸੇ ਫੁੱਲ ਰੱਖ ਦਿਓ। ਜਿਸ ਧਿਰ ਦੇ ਫੁੱਲ ਕੱਲ੍ਹ ਤੱਕ ਤਾਜ਼ਾ ਰਹੇ, ਉਹ ਧਰ ਹੀ ਉਹ ਧਿਰ ਹੀ ਆਪਣੇ ਢੰਗ ਨਾਲ ਮੇਰੀ ਆਖਰੀ ਕਿਰਿਆ ਪੂਰੀ ਕਰੇਗੀ। ਗੁਰੂ ਜੀ ਨੇ ਉਹਨਾਂ ਨੂੰ ਭਜਨ ਬੰਦਗੀ ਕਰਨ ਲਈ ਕਿਹਾ। ਜਦੋਂ ਉਹਨਾਂ ਦੀ ਅਰਦਾਸ ਸਮਾਪਤ ਹੋਈ ਤਾਂ ਬਾਬੇ ਨੇ ਆਪਣੇ ਉੱਪਰ ਚਾਦਰ ਲੈ ਲਈ ਤੇ ਉਹ ਸੰਦੀਵੀ ਨੀਂਦ ਸੌਂ ਗਏ। ਅਗਲੀ ਸਵੇਰ ਜਦੋਂ ਉਹਨਾਂ ਨੇ ਚਾਦਰ ਉਠਾਈ ਤਾਂ ਉੱਥੇ ਕੁਝ ਵੀ ਨਹੀਂ ਸੀ। ਦੋਹਾਂ ਧਰਮ ਵਾਲਿਆਂ ਨੇ ਦੇ ਫੁੱਲ ਤਾਜ਼ਾ ਸਨ। ਹਿੰਦੂ ਆਪਣੇ ਰੱਖੇ ਹੋਏ ਫੁੱਲ ਲੈ ਗਏ ਤੇ ਮੁਸਲਮਾਨ ਆਪਣੇ ਫੁੱਲਾਂ ਨੂੰ ਲੈ ਗਏ। ਗੁਰੂ ਨਾਨਕ ਨੂੰ ਅੱਜ ਵੀ ਸਾਧੂ ਮਹਾਤਮਾ ਦਾ ਗੁਰੂ ਮੰਨਿਆ ਜਾਂਦਾ ਹੈ। ਉਹਨਾਂ ਨੂੰ ਹਿੰਦੂਆਂ ਦੇ ਗੁਰੂ ਤੇ ਮੁਸਲਮਾਨਾਂ ਦੇ ਪੀਰ ਵਜੋਂ ਪੰਜਾਬ ਵਿੱਚ ਸਤਿਕਾਰ ਦਿੱਤਾ ਜਾਂਦਾ ਹੈ, ਜਿਵੇਂ ਬਾਬਾ ਨਾਨਕ ਸ਼ਾਹ ਫਕੀਰ, ਹਿੰਦੂਆਂ ਦਾ ਗੁਰੂ, ਮੁਸਲਮਾਨਾਂ ਕਾ ਪੀਰ।